ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਇਹ ਟਾਈਮ ਹੈਗਾ ਹੈ ਜੀ ਮਾਰਨਿੰਗ ਦਾ, ਸਾਢੇ ਕੁ 10 ਵਜੇ ਦਾ ਟਾਈਮ। ਤੇ ਅੱਜ ਮੇਰਾ ਰਾਈਸ ਖਾਣ ਨੂੰ ਬਹੁਤ ਦਿਲ ਕਰਦਾ ਪਿਆ ਸੀ, ਉਹ ਵੀ ਮਿਕਸ ਰਾਈਸ ਹਲਦੀ ਵਾਲੇ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਅੱਜ ਨਾ ਸਵੇਰੇ ਸਵੇਰ ਮੇਰਾ ਨਾ ਕੋਈ ਕਰਾਰੀ ਜਿਹੀ ਚੀਜ਼ ਖਾਣ ਨੂੰ ਦਿਲ ਕਰਨ ਦਿਆ ਸੀ ਤੇ ਮੇਰੇ ਹਸਬੈਂਡ ਦਾ ਵੀ ਚੌਲ ਖਾਣ ਨੂੰ ਹੀ ਦਿਲ ਕਰਨ ਦਿਆ ਸੀ। ਰੋਟੀ ਤਾਂ ਅਸੀਂ 1 ਵਜੇ ਹੀ ਬਣਾਉਂਦੇ ਹਾਂ, ਇਸ ਕਰਕੇ ਮੈਂ ਅੱਜ ਆਲੂ ਤੇ ਚਨੇ ਉਬਲਣੇ ਧਰੇ ਹੋਏ ਸੀ। ਮੈਂ ਕਿਹਾ ਫ੍ਰੀ ਆ, ਚਲੋ ਚੌਲ ਬਣਾ ਲੈਂਦੇ ਹਾਂ। ਫਿਰ ਆਪਣੇ ਮੈਂ ਚੌਲਾਂ ਦਾ ਤੜਕਾ ਚੀਰ ਲਿਆ, ਆਲੂ ਵੀ ਚੀਰ ਲਏ ਤੇ ਫਿਰ ਸੋਚਿਆ ਕਿ ਬਹੁਤ ਘੈਂਟ ਜਿਹਾ ਤੜਕਾ ਲਾਉਂਦੇ ਹਾਂ, ਪੰਜਾਬੀ ਤੜਕਾ ਲਾਉਂਦੇ ਹਾਂ ਕਿ ਜਿਹੜੇ ਚੌਲ ਆ ਜਿਹੜੇ ਟੇਸਟੀ ਬਣਨ। ਤੇ ਇਸ ਕਰਕੇ ਮੈਂ ਹਲਦੀ ਵਾਲੇ ਚੌਲ ਜ਼ਿਆਦਾ ਖਾਣੇ ਪਸੰਦ ਕਰਦੀ ਹਾਂ, ਵਿੱਚ ਨਿਊਟਰੀਆਂ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਨਾ ਟੇਸਟੀ ਲੱਗਦੇ ਆ। ਜਿਹੜੇ ਲੂਣ ਵਾਲੇ ਚੌਲ ਆ ਨਾ, ਉਹ ਫਿੱਕਲੇ ਫਿੱਕਲੇ ਜਿਹੇ ਲੱਗਦੇ ਆ, ਹੋਰ ਤਰ੍ਹਾਂ ਦੇ ਲੱਗਦੇ ਆ। ਇਸ ਕਰਕੇ ਮੈਂ ਹਲਦੀ ਤੇ ਮਿਰਚ ਤੇ ਲੂਣ ਜ਼ਿਆਦਾ ਤੇਜ਼ ਰੱਖ ਲੈਂਦੀ ਹਾਂ, ਵਿੱਚ ਗਰਮ ਮਸਾਲਾ ਸਬਜ਼ੀ ਵਾਂਗੂ। ਮਤਲਬ ਮੈਨੂੰ ਨਾ ਕਰਾਰੀਆਂ ਚੀਜ਼ਾਂ ਖਾਣ ਦਾ ਬਹੁਤ ਮਜ਼ਾ ਆਉਂਦਾ ਹੈ। ਤੇ ਇਸ ਕਰਕੇ ਮੈਂ ਬਹੁਤ ਦਿਨਾਂ ਬਾਅਦ ਅੱਜ ਚੌਲ ਫਿਰ ਬਣਾਉਂਦੀ ਹਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਵਾ। ਨਾ ਤਾਂ ਮੈਂ ਕਦੇ ਤੁਹਾਡੇ ਨਾਲ ਸ਼ਾਇਦ ਇੱਕ ਦੋ ਵਾਰੀ ਰੈਸਪੀ ਸ਼ੇਅਰ ਕੀਤੀ ਹੈ, ਜ਼ਿਆਦਾ ਵਾਰੀ ਨਹੀਂ ਕੀਤੀ। ਤੇ ਅੱਜ ਫਿਰ ਕਾਫੀ ਦਿਨਾਂ ਬਾਅਦ ਫਿਰ ਦਿਲ ਕਰਨ ਦਿਆ ਤੇ 2 ਗਲਾਸ ਮੈਂ ਚੌਲਾਂ ਦੇ ਸੀ ਪਾਏ ਤੇ 4 ਗਲਾਸ ਮੈਂ ਪਾਣੀ ਦੇ ਪਾ ਲਏ, ਕਿਉਂਕਿ ਕਹਿੰਦੇ ਹੁੰਦੇ ਨਾ 2 ਗੁਣਾ ਵੱਧ ਪਾਣੀ ਪਾਉਣਾ ਵਾ ਤੇ ਫਿਰ ਹੀ ਵਧੀਆ ਬਣਦੇ ਆ। ਹੁਣ ਮੈਂ ਇਹਨਾਂ ਨੂੰ ਰਿੱਝਣ ਵਾਸਤੇ ਰੱਖ ਦੂੰਗੀ ਢੱਕ ਕੇ। ਜਿੰਨੇ ਚਿਰ ਨੂੰ ਇਹ ਰਿੱਝਦੇ ਆ, ਫਿਰ ਉਨੇ ਚਿਰ ਨੂੰ ਆਪਾਂ ਚੌਲ ਧੋ ਲਿਆਉਂਦੇ ਹਾਂ। ਤੇ ਬਹੁਤ ਵਧੀਆ ਹੋ ਗਏ। ਫਿਰ ਆਪਾਂ ਚੌਲ ਪਾ ਦਿੱਤੇ ਤੇ ਇਹ ਵੀ ਘੈਂਟ ਜਿਹੇ ਬਣੇ ਸੀ, ਬਟ ਨਾ ਵੀਡੀਓ ਨਹੀਂ ਬਣੀ ਉਦੋਂ, ਸੋ ਸੋਰੀ, ਕਿਉਂਕਿ ਜਦੋਂ ਬਣ ਗਏ ਸੀ ਮੇਰੇ ਤੋਂ ਵੀਡੀਓ ਸ਼ੂਟ ਹੋਈ ਨਹੀਂ, ਪਤਾ ਨਹੀਂ ਕੋਈ ਕੰਮ ਪੈ ਗਿਆ ਸੀ ਮੈਨੂੰ ਜਲਦੀ ਜਲਦੀ ਦੇ ਵਿੱਚ, ਤੇ ਇਸ ਕਰਕੇ ਮੇਰੇ ਤੋਂ ਵੀਡੀਓ ਸ਼ੂਟ ਹੀ ਨਹੀਂ ਹੋਈ। ਚੌਲ ਮੈਂ ਧਰਤੇ ਸੀ ਇੱਕ ਪਾਸੇ ਤੇ ਉਧਰੋਂ ਮਿਸਤਰੀਆਂ ਦਾ ਸੁਨੇਹਾ ਆ ਗਿਆ ਸੀ ਕਿ ਸਾਡੇ ਵਾਸਤੇ ਚਾਹ ਬਣਾ ਦਿਓ, ਕਿਉਂਕਿ ਉਹ ਇੱਕ ਵਾਰੀ 8:30 ਵਜੇ ਪੀਂਦੇ ਆ ਸਵੇਰੇ ਸਵੇਰੇ ਤੇ ਇੱਕ ਵਾਰੀ ਫਿਰ 10:30, 11 ਵਜੇ, ਇੰਨੇ ਕੁ ਟਾਈਮ ਦੇ ਵਿੱਚ ਵਿੱਚ ਪੀਂਦੇ ਆ। ਫਿਰ ਮੈਂ ਚੌਲ ਤਾਂ ਇੱਕ ਪਾਸੇ ਰਿੱਝਦੇ ਪਏ ਸੀ, ਫਿਰ ਮੈਂ ਆਪਣੇ ਇੰਡਕਸ਼ਨ ਚੁੱਲ੍ਹੇ 'ਤੇ ਚਾਹ ਧਰਤੀ ਤੇ ਜਿਹੜੇ ਚਨੇ ਤੇ ਆਲੂ ਸੀ ਉਹ ਆਪਣੇ ਉਬਲ ਗਏ ਸੀ, ਉਹ ਮੈਂ ਨੀਚੇ ਲਾ ਕੇ ਉਤਾਰ ਕੇ ਰੱਖਤੇ ਆ ਠੰਡੇ ਹੋਣ ਵਾਸਤੇ। ਤੇ ਉਸ ਤੋਂ ਬਾਅਦ ਮੈਂ ਆਪਣੀ ਸਬਜ਼ੀ ਨੂੰ ਤੜਕਾ ਲਗਾਉਂਗੀ, ਚਨਿਆਂ ਦੀ ਸਬਜ਼ੀ ਨੂੰ। ਚਾਹ ਮੈਂ ਬਣਾ ਕੇ ਪੁਣ ਕੇ ਦੇ ਦਿੱਤੀ ਸੀ ਉਹਨਾਂ ਨੂੰ। ਤੇ ਕਿਉਂਕਿ ਫਿਰ ਮੇਰੇ ਤੋਂ ਵੀਡੀਓ ਇੰਨੀ ਜ਼ਿਆਦਾ ਸ਼ੂਟ ਨਹੀਂ ਹੁੰਦੀ, ਫਿਰ ਜਲਦੀ ਜਲਦੀ ਦੇ ਵਿੱਚ ਕੰਮ ਕਰਨੇ ਹੁੰਦੇ ਆ। ਤੇ ਅੱਜ ਮੈਂ ਤੁਹਾਨੂੰ ਆਪਣਾ ਫੇਸ ਨਹੀਂ ਦਿਖਾਇਆ, ਕਿਉਂਕਿ ਮੇਰੀ ਹਾਲਤ ਅੱਜ ਬਹੁਤ ਜ਼ਿਆਦਾ ਮੰਦੀ ਵੀ ਸੀ। ਤੇ ਮੈਨੂੰ ਨਾ ਅਸਲ ਦੇ ਵਿੱਚ ਮੇਰਾ BP ਲੋ ਜਾਂਦਾ, ਮੈਨੂੰ ਨਾ ਚੱਕਰ ਜਿਹੇ ਆਉਣ ਲੱਗ ਪੈਂਦੇ ਆ।
ਕੋਈ ਮੂਡ ਜਿਹਾ ਸਹੀ ਨਹੀਂ ਰਹਿੰਦਾ ਤੇ ਇਸ ਕਰਕੇ ਮੇਰਾ ਨਾ ਅੱਜ ਦਿਲ ਜਿਹਾ ਨਹੀਂ ਕੀਤਾ। ਬਟ ਜਦੋਂ ਚੌਲ ਬਣਾ ਕੇ ਖਾਧੇ ਸੀ, ਫਿਰ ਮੂਡ ਠੀਕ ਹੋ ਗਿਆ ਸੀ, ਕਿਉਂਕਿ ਇਹ ਵੀ ਹੁੰਦਾ ਨਾ ਕਿ ਘਬਰਾਹਟ ਜਿਹੀ ਹੋਈ ਜਾਂਦੀ, ਫਿਰ ਜਿਹੜੀ ਚੀਜ਼ ਨੂੰ ਦਿਲ ਕਰਦਾ ਵਾ ਉਹ ਨਾ ਮਿਲੇ ਤਾਂ ਹੋਰ ਤਰ੍ਹਾਂ ਘਬਰਾਹਟ ਜਿਹੀ ਫੀਲ ਹੁੰਦੀ ਹੈ। ਮੈਨੂੰ ਤਾਂ ਇਵੇਂ ਹੁੰਦਾ ਵਾ। ਤੇ ਬਟ ਮੇਰਾ ਜਦੋਂ ਦਿਲ ਕਰਦਾ, ਮੈਂ ਕੁਝ ਨਾ ਕੁਝ ਬਣਾ ਹੀ ਲੈਂਦੀ ਹਾਂ। ਤੇ ਇੱਥੇ ਆਪਣਾ ਤੜਕਾ ਗਿਆ ਸੀ ਭੁੱਜ ਚਨਿਆਂ ਦੀ ਸਬਜ਼ੀ ਦਾ, ਤੇ ਮੈਂ ਇੱਕ ਸਾਈਡ ਆਲੂ ਛਿੱਲਦੀ ਪਈ ਸੀ ਤੇ ਤੜਕਾ ਮੈਂ ਭੁੰਨਣ ਵਾਸਤੇ ਰੱਖ ਦਿੱਤਾ ਸੀ। ਵਿੱਚ ਥੋੜ੍ਹਾ ਜਿਹਾ ਪਾਣੀ ਪਾਤਾ ਸੀ, ਆਪਣੇ ਮਿਰਚ ਮਸਾਲੇ ਜੋ ਵੀ ਤੁਹਾਨੂੰ ਪਤਾ ਮੈਂ ਐਡ ਕਰਦੀ ਹਾਂ, ਉਹ ਕਰ ਦਿੱਤੇ ਸੀ। ਆਲੂ ਛਿੱਲ ਕੇ ਤੇ ਮੈਂ ਕੱਟ ਕੇ ਕਰ ਦੇਣਾ, ਜ਼ਿਆਦਾ ਫੇਹ ਨਹੀਂ ਵੈਸੇ, ਕੱਟ ਕੇ ਮਾੜੇ ਮਾੜੇ ਕਰ ਦੇਣਾ, ਛੋਟੇ ਛੋਟੇ ਟੁਕੜੇ ਕਰਕੇ ਉਹ ਵਿੱਚ ਪਾ ਦਿੱਤੇ ਸੀ। ਤੇ ਹੁਣ ਮੈਂ ਚਣੇ ਵੀ ਪਾਤੇ ਸੀ। ਇਹ ਚਣਿਆਂ ਦਾ ਪਾਣੀ ਸੀ ਡਿੱਗੀ ਦੇ ਵਿੱਚ ਤੇ ਚਣੇ ਵੀ ਵਿੱਚ ਮੈਂ ਪਾ ਦਿੱਤੇ ਸੀ। ਥੋੜ੍ਹੇ ਜਿਹੇ ਆਲੂ ਰਹਿ ਗਏ ਸੀ, ਉਹ ਵੀ ਮੈਂ ਇੱਕ ਪਾਸੇ ਛਿੱਲਣ ਡਈ ਸੀ। ਬਸ ਹੁਣ ਛਿੱਲ ਕੇ ਤੇ ਆਪਾਂ ਵਿੱਚ ਪਾ ਦੇਣੇ ਆ ਤਰੀ ਦੇ, ਤੇ ਪਾਣੀ ਕਾਫੀ ਜ਼ਿਆਦਾ ਵਿੱਚ ਪਾ ਦੇਣਾ। ਸਬਜ਼ੀ ਧਰ ਕੇ ਉਸ ਤੋਂ ਬਾਅਦ ਮੈਂ ਗੁੰਨੂਗੀ ਆਟਾ। ਹਾਲੇ 11:15, 11:30 ਵਜੇ ਦਾ ਟਾਈਮ ਹੋਇਆ ਵਾ, ਵਿੱਚੋਂ ਰੈਸਟ ਵੀ ਆਪਣੀ ਹੋ ਜਾਣੀ ਆ ਅੱਜ, ਕਿਉਂਕਿ ਅੱਜ ਮੈਂ ਜਲਦੀ ਨਾਲ ਹੀ ਉੱਠ ਕੇ ਤੇ ਆਪਣੇ ਜਿਹੜੇ ਸਫਾਈ ਦੇ ਕੰਮ ਸੀ ਉਹ ਤਾਂ ਮੈਂ ਕੱਲ੍ਹ ਸ਼ਾਮੀ ਨਿਬੇੜ ਲਏ ਸੀ। ਤੁਹਾਨੂੰ ਪਤਾ ਹੀ ਆ ਕਿ ਆਪਾਂ ਅੰਦਰ ਬਾਹਰ ਸਾਫ਼ ਕੀਤਾ, ਬਰਾਂਡਾ ਧੋਤਾ, ਫਿਰ ਉਸ ਤੋਂ ਬਾਅਦ ਮੈਂ ਕਿਚਨ ਦੀ ਵੀ ਕਲੀਨਿੰਗ ਕਰ ਹੀ ਲਈ ਸੀ। ਜਿਹੜੀ ਆਪਾਂ ਸ਼ਾਮ ਨੂੰ ਸਫਾਈ ਕਰਦੇ ਹਾਂ ਨਾ, ਸਵੇਰੇ ਵੈਸੇ ਵਧੀਆ ਰਹਿੰਦਾ, ਕਿਉਂਕਿ ਜਦੋਂ ਆਪਾਂ ਸ਼ਾਮ ਨੂੰ ਸਫਾਈ ਨਹੀਂ ਨਾ ਕਰਦੇ, ਫਿਰ ਸਵੇਰੇ ਸਫਾਈ ਦਾ ਕੰਮ ਵੀ ਜ਼ਿਆਦਾ ਹੁੰਦਾ। ਅੱਜ ਮੈਨੂੰ ਸਫਾਈ ਦਾ ਕੰਮ ਬਿਲਕੁਲ ਨਹੀਂ ਸੀ ਹੈਗਾ ਤੇ ਇਸ ਕਰਕੇ ਮੈਂ ਆਪਣਾ ਰੋਟੀ ਪਾਣੀ ਵੱਲ ਹੋ ਗਈ ਤੇ ਮੇਰਾ ਜਿਹੜਾ ਟਾਈਮ ਦੀ ਬੱਚਤ ਹੋ ਗਈ ਆ। ਤੇ ਸੋ ਵੈਸੇ ਸ਼ਾਮ ਨੂੰ ਸਫਾਈ ਕਰਨੀ ਬੈਟਰ ਰਹਿੰਦੀ ਆ, ਤੇ ਇਸ ਕਰਕੇ ਅੱਜ ਮੇਰੇ ਟਾਈਮ ਨਾਲ ਹੀ ਕੰਮ ਨਿਬੜ ਚੱਲੇ ਸੀ। ਵਿੱਚੋਂ ਮੈਂ ਘੰਟਾ ਪੂਰਾ ਰੈਸਟ ਕੀਤੀ, ਕਿਉਂਕਿ 1 ਵਜੇ ਮੈਂ ਰੋਟੀ ਬਣਾਉਣੀ ਸੀ, ਤੇ ਇਸ ਕਰਕੇ ਮੈਂ ਸਬਜ਼ੀ ਧਰ ਕੇ ਫਟਾਫਟ ਉਸ ਤੋਂ ਬਾਅਦ ਆਟਾ ਗੁੰਨ ਕੇ ਰੱਖ ਲਿਆ ਸੀ ਰੈਸਟ ਵਾਸਤੇ। ਫਿਰ ਜਦੋਂ ਸਾਢੇ ਕੁ ਬਾਰਾਂ ਹੋਏ, ਉਦੋਂ ਫਿਰ ਮੈਂ ਫੁਲਕੇ ਬਣਾਉਣ ਲੱਗ ਪੈਂਦੀ ਹਾਂ, ਕਿਉਂਕਿ ਫਿਰ 1 ਵਜੇ ਮਿਸਤਰੀਆਂ ਨੇ ਰੋਟੀ ਖਾਣੀ ਹੁੰਦੀ ਆ। ਤੇ ਆਪਣਾ ਕੰਮ ਜਿਹੜਾ ਕਾਫੀ ਹੋ ਚੁੱਕਾ ਵਾ ਘਰ ਦਾ, ਸਿਰਫ 10-15 ਦਿਨ ਹੋਰ ਲੱਗਣੇ ਆ ਲੈਂਟਰ ਤੱਕ ਪਹੁੰਚਦਿਆਂ ਪਹੁੰਚਦਿਆਂ। ਤੇ ਕਿਉਂਕਿ ਕੰਮ ਬਹੁਤ <laughs> ਸਲੋ ਸਲੋ ਜਾਣ ਦਿਆ ਵਾ, ਤੁਹਾਨੂੰ ਦੱਸਿਆ ਹੀ ਹੋਇਆ ਕਿ ਇੱਕ ਮਿਸਤਰੀ ਦੇ ਕਰਕੇ ਕੰਮ ਜਿਹੜਾ ਸਲੋ ਸਲੋ ਹੋਣ ਦਿਆ ਵਾ। ਚਲੋ ਕੋਈ ਨਾ, ਬਟ ਹੋ ਹੀ ਜਾਣ ਦਿਆ ਵਾ ਡੇਲੀ ਦੇ ਡੇਲੀ। ਤੇ ਸੋ 10-15 ਦਿਨਾਂ ਦੇ ਅੰਦਰ ਅੰਦਰ ਆਪਣਾ ਲੈਂਟਰ ਆ ਜਿਹੜਾ, ਲੈਂਟਰ ਤੱਕ ਤਿਆਰੀਆਂ <laughs> ਪਹੁੰਚ ਹੀ ਜਾਣੀਆਂ ਵਾ। ਤੇ ਸੋ ਇਸ ਕਰਕੇ ਆਪਾਂ ਵੀ ਹੌਲੀ ਹੌਲੀ ਲੱਗੇ ਰਹਿੰਦੇ ਹਾਂ ਕਿ ਜਲਦੀ ਤੋਂ ਜਲਦੀ ਆਪਣਾ ਘਰ ਬਣ ਜੇ। ਵੈਸੇ ਤੁਹਾਨੂੰ ਪਤਾ ਵਾ ਇੰਨਾ ਕੰਮ ਕਰਨਾ ਕਿਚਨ ਦੇ ਵਿੱਚ ਖੜ੍ਹ ਕੇ ਕਿੰਨਾ ਔਖਾ ਹੁੰਦਾ, ਬਟ ਖੁਸ਼ੀ ਦੇ ਮਾਰੇ ਸਾਰਾ ਕੁਝ ਕਰ ਲਈਦਾ ਖੁਸ਼ੀ ਖੁਸ਼ੀ ਦੇ ਵਿੱਚ ਹੀ। ਤੇ ਕਿ ਚਾਅ ਜਿਹਾ ਚੜ੍ਹਿਆ ਵਾ ਕਿ ਸਾਡਾ ਵੀ ਨਵਾਂ ਘਰ ਬਣ ਦਿਆ ਵਾ। ਤੇ ਚਲੋ ਰੋਟੀ ਪਾਣੀ ਦਾ ਤੁਹਾਨੂੰ ਪਤਾ ਡੇਲੀ ਦਾ ਕੰਮ ਹੈ ਆਪਣਾ, ਉਹ ਤਾਂ ਹੋ ਹੀ ਜਾਂਦਾ ਰਹਿੰਦਾ ਵਾ। ਚਲੋ ਇਹ ਇੱਕ ਨਾ ਗਰਮੀ ਬਹੁਤ ਹੈ, ਗਰਮੀ ਦਾ ਕਹਿਰ ਬਹੁਤ ਮੱਚਿਆ ਹੋਇਆ।
ਗਰਮੀ ਤਾਂ ਤੁਸੀਂ ਪੁੱਛੋ ਨਾ, ਮੰਦੇ ਹਾਲ ਹੋਏ ਪਏ ਆ। ਤੇ ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀਆਂ ਨਵੀਆਂ ਚੁਗਾਠਾਂ ਵੀ ਆ ਗਈਆਂ ਨਵੇਂ ਘਰ ਵਾਸਤੇ। ਚਾਰਾਂ ਰੂਮਾਂ ਦੀਆਂ ਚਾਰ ਚੁਗਾਠਾਂ ਵਾ ਤੇ ਦੋ ਲਿਆਂਦੀਆਂ ਇਹਨਾਂ ਨੇ, ਸਰਦਾਰ ਜੀ ਉਹਨਾਂ ਨੇ ਮੋਟਰਸਾਈਕਲ 'ਤੇ ਲਿਆਂਦੀਆਂ ਸੀ। ਦੋ ਲੈਣ ਚੱਲੇ ਸੀ, ਬਟ ਹਨੇਰੀ ਬਹੁਤ ਆ ਗਈ ਸੀ ਤੇ ਡਰ ਸੀ ਕਿ ਕਿਤੇ ਡਿੱਗ ਡੁੱਗ ਨਾ ਜਾਣ, ਤੇ ਇਸ ਕਰਕੇ ਦੇਖੋ ਹਨੇਰੀ ਦਾ ਕਹਿਰ ਕਿੰਨਾ ਮੱਚਿਆ, ਫਿਰ ਰੁਕ ਗਏ। ਉਹ ਉਸ ਤੋਂ ਅਗਲੇ ਦਿਨ ਲਿਆਂਦੀਆਂ। ਤੇ ਚਲੋ ਜੀ, ਆਪਣੀਆਂ ਵਾਹਿਗੁਰੂ ਦੀ ਕਿਰਪਾ ਨਾਲ ਨਿਊ ਚੁਗਾਠਾਂ ਵੀ ਆ ਗਈਆਂ ਵਾ। ਹੁਣ ਆਪਣੀਆਂ ਇੱਧਰਲੀਆਂ ਕੰਧਾਂ ਵੀ ਹੋ ਜਾਣੀਆਂ ਵਾ। ਤੇ ਹਨੇਰੀ ਦੇ ਨਾਲ ਕਾਣਾ ਕਾਣਾ ਮੀਂਹ ਵੀ ਪੈਣ ਦਿਆ ਸੀ ਤੇ ਸੂਰਜ ਵੀ ਨਿਕਲਿਆ ਹੋਇਆ ਸੀ। ਮੌਸਮ ਦੇਖੋ ਕਿਹੋ ਜਿਹਾ ਹੋਇਆ ਹੋਇਆ ਸੀ। ਤੇ ਮੇਰਾ ਛੋਟਾ ਬ੍ਰਦਰ ਤਾਂ ਕਾਫੀ ਦਿਨਾਂ ਦਾ ਹੀ ਆਇਆ ਹੋਇਆ ਸੀ ਤੇ ਅੱਜ ਮੇਰਾ ਵੱਡਾ ਬ੍ਰਦਰ ਵੀ ਆਇਆ ਵਾ ਨਿੱਕੇ ਬ੍ਰਦਰ ਨੂੰ ਲੈਣ। ਤੇ ਤੁਸੀਂ ਦੇਖੋ, ਮੈਂ ਤੁਹਾਨੂੰ ਦੋਵਾਂ ਨਾਲ ਮਿਲਾ ਮਿਲਾ ਚੁੱਕੀ ਹਾਂ ਪਹਿਲਾਂ ਵੀ। ਪਹਿਲਾਂ ਤਾਂ ਇਕੱਲਿਆਂ ਇਕੱਲਿਆਂ ਨੂੰ ਮਿਲਾਇਆ, ਹੁਣ ਦੋਨਾਂ ਨੂੰ ਇਕੱਠਿਆਂ ਨੂੰ। ਇਹ ਹੈਗੇ ਆ ਜੀ ਮੇਰੇ ਦੋ ਬ੍ਰਦਰ, ਅਸੀਂ ਤਿੰਨੋਂ ਭੈਣ ਭਰਾ ਵਾਂ। ਤੇ ਦੇਖੋ ਸਿਕੰਦਰ ਸੁਲਤਾਨ ਹੋਣੀ ਇਹਨਾਂ ਦੇ ਨਾਲ ਮਸਤੀ ਕਰਨ ਦਿਆ ਸੀ ਤੇ ਅਸੀਂ ਬਾਹਰ ਮੌਸਮ ਦਾ ਨਜ਼ਾਰਾ ਲੈਣ ਦਿਆ ਸੀ। ਕਹਿੰਦੇ ਸੀ ਕਾਣਾ ਮੀਂਹ ਪੈਣ ਦਿਆ ਵਾ ਤੇ ਵਾਕਈ ਕਾਣਾ ਜਿਹਾ ਮੀਂਹ ਪੈਣ ਦਿਆ ਸੀ, ਧੁੱਪ ਵੀ ਸੀ, ਮੀਂਹ ਵੀ ਪੈਣ ਦਿਆ ਸੀ। ਤੇ ਇਹ ਹੈਗਾ ਹੈ ਜੀ ਸ਼ਾਮ ਦਾ ਟਾਈਮ ਤੇ ਮੇਰੇ ਬ੍ਰਦਰ ਹੋਣੀ ਚਲੇ ਗਏ ਸੀ ਤੇ ਆਪਾਂ ਵੀ ਚਾਹ ਪਾਣੀ ਵਾਲੇ ਭਾਂਡੇ ਜਿਹੜੇ ਸਮੇਟਤੇ ਸੀ, ਮਿਸਤਰੀ ਵੀ ਚਲੇ ਗਏ ਸੀ। ਤੇ ਇੱਥੇ ਹੋ ਗਈਆਂ ਸੀ ਬੱਚਿਆਂ ਦੀਆਂ ਸ਼ਰਾਰਤਾਂ ਸ਼ੁਰੂ। ਤੇ ਸਰਦਾਰ ਜੀ ਹੋਣੀ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਉਹ ਵੀ ਮਿਸਤਰੀ ਆ ਤੇ ਇਸ ਕਰਕੇ ਉਹ ਵੀ ਆਪਣਾ ਦੇਖਦੇ ਰਹਿੰਦੇ ਆ ਕਿ ਮਤਲਬ ਚੁਣਾਈ ਚੁਣੂਈ ਵਗੈਰਾ, ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਆ, ਦੇਖਦੇ ਰਹਿੰਦੇ ਆ ਕਿ ਕਿੱਧਰ ਨੂੰ ਕਿੱਧਰ ਸੈੱਟ ਬਹੂਗਾ, ਕਿਹੜੀ ਕੰਧ ਕਿੱਧਰ ਨੂੰ ਸੈੱਟ ਬਹੂ। ਉਹ ਤਾਂ ਹੁਣ ਉਹਨਾਂ ਨੂੰ ਪਤਾ, ਮੈਨੂੰ ਤਾਂ ਇੰਨਾ ਪਤਾ ਨਹੀਂ ਆ। ਤੇ ਉਹ ਵੀ ਬਸ ਸ਼ਾਮ ਵੇਲੇ ਉਹਨਾਂ ਨੇ ਕੰਧਾਂ ਦੀ ਤਰਾਈ ਵੀ ਕਰਨੀ ਹੁੰਦੀ ਆ, ਮਤਲਬ ਪਾਣੀ ਵਗੈਰਾ ਦੇਣਾ ਹੁੰਦਾ ਤੇ ਆਪਣਾ ਦੇਖਣਾ ਵੀ ਹੁੰਦਾ ਹੈ ਕਿ ਕੀ ਸਿਸਟਮ ਆ, ਕੀ ਅੱਗੇ ਚੱਲੂਗਾ, ਹੁਣ ਕਿੰਨੇ ਦਿਨਾਂ 'ਚ ਕੰਮ ਨਿਬੜੂ। ਇਹਨਾਂ ਨੂੰ ਸਾਰਾ ਕੁਝ ਪਤਾ ਵਾ ਕਿਉਂਕਿ ਇਹ ਵੀ ਮਿਸਤਰੀ ਸਾਹਿਬ ਹੀ ਨੇ ਤੇ ਸੋ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ। ਇੱਥੇ ਕੁਝ ਨਾ ਦੇਖਣ ਦਿਆ ਸੀ ਕੰਧ ਦੇ ਵਿੱਚ, ਸਾਲ ਦੇ ਨਾਲ ਚੈੱਕ ਕਰਨ ਦਿਆ ਸੀ ਤੇ ਮੈਂ ਵੀ ਫਿਰ ਇਹਨਾਂ ਦੀ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ। ਤੇ ਉਧਰ ਬੱਚੇ ਚਿੰਬੜੇ ਹੋਏ ਸੀ ਚੰਗਾਠਾਂ ਨੂੰ। ਤੁਹਾਨੂੰ ਪਤਾ ਜਦੋਂ ਘਰ ਦੇ ਵਿੱਚ ਕੋਈ ਨਵੀਂ ਚੀਜ਼ ਆਉਂਦੀ ਆ ਕਿੰਨਾ ਚਾਅ ਚੜ੍ਹਦਾ। ਤੇ ਮੰਮੀ ਉੱਧਰ ਭਾਂਡੇ ਮਾਂਜਣ ਦਿਆ ਸੀ, ਮੈਂ ਆਪਣਾ ਜਿਹੜੀ ਆ ਵੀਡੀਓ ਸ਼ੂਟ ਕਰਨ 'ਤੇ ਲੱਗ ਪਈ ਸੀ ਕਿਉਂਕਿ ਟਾਈਮ ਹੀ ਮਸਾਂ ਮਿਲਦਾ ਵਾ। ਤੇ ਉੱਧਰੋਂ ਆਪਾਂ ਫ੍ਰੀ ਹੋ ਕੇ ਆ ਕੇ ਆਪਣਾ ਕੰਧਾਂ ਦੀ ਤਰਾਈ ਵਗੈਰਾ ਕਰਕੇ, ਕਿਉਂਕਿ ਮੈਨੂੰ ਵੀ ਨਾਲ ਲੱਗਣਾ ਪੈਂਦਾ, ਫਿਰ ਪਾਈਪ ਵਗੈਰਾ ਖਿੱਚਣੀ ਪੈਂਦੀ ਆ, ਤੁਹਾਨੂੰ ਪਤਾ ਰੋੜੇ ਕਿੰਨੇ ਆ, ਤੇ ਇਸ ਕਰਕੇ ਮੈਂ ਤਾਂ <laughs> ਫ੍ਰੀ ਨਹੀਂ ਬੈਠ ਸਕਦੀ। ਤੇ ਉਸ ਤੋਂ ਬਾਅਦ ਉੱਧਰੋਂ ਫ੍ਰੀ ਹੋ ਕੇ ਆਣ ਕੇ ਤੇ ਸਰਦਾਰ ਜੀ ਕਹਿੰਦੇ ਆ ਕਿ ਅੱਜ ਨਿਊ ਚੁਗਾਠਾਂ ਦੀ ਖੁਸ਼ੀ 'ਚ ਆਪਾਂ ਸ਼ਰਦਾਈ ਦਾ ਰਗੜਾ ਲਾ ਲੈਂਦੇ ਹਾਂ। ਤੇ ਕਾਫੀ ਦਿਨਾਂ ਬਾਅਦ ਲੱਗਣ ਲੱਗਾ ਕਿਉਂਕਿ ਕਦੇ ਕਦੇ ਤਾਂ ਡੇਲੀ ਵੀ ਲੱਗ ਜਾਂਦਾ ਤੇ ਕਦੇ ਕਦੇ ਬਿਜ਼ੀ ਹੁੰਦੇ ਆ ਸਾਰੇ ਜਾਣੇ, ਫਿਰ ਨਹੀਂ ਲੱਗਦਾ। ਤੇ ਇਸ ਕਰਕੇ ਅੱਜ ਸਰਦਾਰ ਜੀ ਹੋਣੀ ਸ਼ਰਦਾਈ ਦਾ ਰਗੜਾ ਲਾਉਂਦੇ ਸੀ। ਵੈਸੇ ਤਾਂ ਮਤਲਬ ਦੂਜਾ ਵੀ ਲੱਗ ਜਾਂਦਾ ਜਿਹੜਾ ਭੰਗ ਵਾਲਾ ਕਹਿ ਦਿੰਦੇ ਆ, ਬਟ ਅਸੀਂ ਉਹ ਨਹੀਂ ਲਾਉਂਦੇ। ਉਹ ਕਿਸੇ ਨੇ ਪੀਣਾ ਹੋਵੇ ਫਿਰ ਲਗਾ ਲਈਦਾ, ਨਹੀਂ ਤਾਂ ਨਹੀਂ। ਅਤੇ ਵੈਸੇ ਤਾਂ ਸ਼ਰਦਈ ਦਾ ਰਗੜਾ ਹੀ ਜ਼ਿਆਦਾਤਰ ਲੱਗਦਾ ਵਾ, ਕਿਉਂਕਿ ਬੱਚੇ ਵੀ ਪੀ ਲੈਂਦੇ ਆ, ਫਿਰ ਆਪ ਵੀ ਪੀ ਲਈਦਾ। ਇਹਦੇ ਵਿੱਚ ਆਪਾਂ ਖਸਖਸ ਅਤੇ ਖਸਖਾਸ, ਮੈਨੂੰ ਨਾਂ ਨਹੀਂ ਲੈਣਾ ਆਉਂਦਾ ਚੰਗੀ ਤਰ੍ਹਾਂ, ਅਤੇ ਬਦਾਮ ਦੀਆਂ ਗਿਰੀਆਂ, ਹੋਰ ਮਗਜ਼ ਵਗੈਰਾ ਕਾਫੀ ਜ਼ਿਆਦਾ ਸਮਾਨ ਪਾ ਲਈਦਾ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ ਕੁੰਡੇ ਦੇ ਵਿੱਚ। ਇਹ ਅਸੀਂ 2-4 ਦਿਨ ਹੋ ਗਏ ਅਸੀਂ ਸ਼ਹਿਰ ਗਏ ਸੀ, ਮਤਲਬ ਉੱਦਣ ਮੈਂ ਵੀਡੀਓ ਸ਼ੂਟ ਨਹੀਂ ਕੀਤੀ। ਮੈਂ ਅਤੇ ਸਰਦਾਰ ਜੀ ਹੋਣੀ ਗਏ ਸੀ, ਉੱਥੋਂ ਲਿਆਂਦਾ ਸੀ। ਕੋਈ ਜ਼ਰੂਰੀ ਕੰਮ ਗਏ ਸੀ, ਥੋੜ੍ਹੇ ਕੁ ਦਿਨਾਂ ਦੀ ਗੱਲ ਹੈ, ਅਤੇ ਫਿਰ ਰਸਤੇ ਦੇ ਵਿੱਚੋਂ ਲਿਆਂਦਾ, ਕਿਉਂਕਿ ਜਿਹੜਾ ਪਹਿਲਾ ਕੁੰਡਾ ਸੀ ਆਪਣਾ ਉਹ ਗਿਆ ਸੀ ਟੁੱਟ। ਅਤੇ ਇੱਥੇ ਆਪਾਂ ਦੇਣ, ਕੀ ਕਹਿੰਦੇ ਹੁੰਦੇ ਆ, ਛਾਣਾ ਕਰਨ ਦੇ ਸੀ, ਮਤਲਬ ਜਿਹੜਾ ਰਗੜਾ ਹੁੰਦਾ ਨਾ ਲਗਾਇਆ ਹੁੰਦਾ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਬਟ ਫਿਰ ਵੀ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਦੱਸ ਦਿੰਦੀ ਹਾਂ ਕਿ ਰਗੜਦੇ ਆ ਨਾ ਗਿਰੀਆਂ, ਬਦਾਮ, ਜੋ ਵੀ ਖਸਖਾਸ, ਅਤੇ ਉਹਨਾਂ ਨੂੰ ਇੱਕ ਵਾਰੀ ਛਾਣਾ ਮਾਰਦੇ ਆ ਅਤੇ ਉਹ ਵਿੱਚ ਰਹਿ ਜਾਂਦਾ ਸਾਰਾ ਕੁਝ ਕੱਪੜੇ 'ਤੇ, ਅਤੇ ਜਿਹੜਾ ਠੰਡੀ ਠੰਡੀ ਸ਼ਰਦਾਈ, ਸੰਘਣਾ ਰਗੜਾ ਹੁੰਦਾ ਵੈਸੇ, ਕੱਪੜੇ ਰਾਹੀਂ ਨਿਕਲ ਜਾਂਦਾ ਵਾ। ਅਤੇ ਇਹਦੇ ਵਿੱਚ ਬਰਫ਼ ਪਾ ਕੇ, ਖੰਡ ਪਾ ਕੇ ਇੰਨਾ ਜ਼ਿਆਦਾ ਪੀਣ ਦਾ ਨਜ਼ਾਰਾ ਆਉਂਦਾ। ਕਈਆਂ ਭੈਣ ਭਰਾਵਾਂ ਨੂੰ ਪਤਾ ਵੀ ਆ, ਜਿਨ੍ਹਾਂ ਨੂੰ ਪਤਾ ਵਾ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਦੱਸਿਓ, ਕਿਉਂਕਿ ਕਈ ਹੁੰਦੇ ਆ ਨਾ, ਕਈਆਂ ਦੇ ਘਰਾਂ 'ਚ ਨਹੀਂ ਲੱਗਦਾ। ਸਾਡੇ ਘਰੇ ਤਾਂ ਦੇਖੋ ਡੇਲੀ ਲੱਗਦਾ, ਬਟ ਮੈਨੂੰ ਫਿਰ ਵੀ ਨੌਲੇਜ ਘੱਟ ਆ, ਬਟ ਕਈਆਂ ਨੂੰ ਜ਼ਿਆਦਾ ਹੁੰਦੀ ਆ। ਜਿਨ੍ਹਾਂ ਦੇ ਘਰੇ ਨਹੀਂ ਵੀ ਲੱਗਦਾ ਨਾ, ਉਹਨਾਂ ਨੂੰ ਵੀ ਨੌਲੇਜ ਜ਼ਿਆਦਾ ਹੁੰਦੀ ਆ। ਅਤੇ ਸੋ ਇਸ ਕਰਕੇ ਮੈਨੂੰ ਤਾਂ ਥੋੜ੍ਹੀ ਬਹੁਤੀ ਨੌਲੇਜ ਆ। ਮੈਂ ਤਾਂ ਅੱਜ ਹੀ ਕੋਲ ਬੈਠੀ ਸੀ, ਕਿਉਂਕਿ ਲਾਉਂਦੇ ਆ, ਮੈਂ ਕਦੀ ਕੋਲ ਨਹੀਂ ਬੈਠੀ ਜਦੋਂ ਵੀ ਲਾਉਂਦੇ ਆ, ਬਟ ਮੈਨੂੰ ਮਾੜਾ ਮੋਟਾ ਪਤਾ ਵਾ, ਜ਼ਿਆਦਾ ਨਹੀਂ ਪਤਾ। ਅਤੇ ਇੱਥੇ ਆਪਾਂ ਛਾਣਾ ਕਰ ਲਿਆ ਸੀ, ਕੱਪੜੇ ਨਾਲ ਹੀ ਕਰਦੇ ਆ, ਅਤੇ ਵੈਸੇ ਤਾਂ ਵਾਈਟ ਕੱਪੜਾ ਸੀ ਅਤੇ ਬਟ ਉਹ ਨਾ ਥੋੜ੍ਹਾ ਜਿਹਾ ਖਰਾਬ ਹੋ ਗਿਆ, ਅਤੇ ਇਸ ਕਰਕੇ ਆਪਾਂ ਅੱਜ ਇਹ ਨਿਊ ਕੱਪੜਾ ਲਗਾਇਆ ਹੋਇਆ ਵਾ। ਅਤੇ ਮੈਂ ਤਾਂ ਆਪਣਾ ਸਮਾਨ ਵਗੈਰਾ ਇਕੱਠਾ ਕਰਦੀ ਪਈ ਸੀ, ਬਰਫ਼ ਦਾ ਠੂਲਾ ਕੱਢ ਕੇ ਲਿਆਈ ਅਤੇ ਖੰਡ ਵਗੈਰਾ ਤਾਂ ਆਪਾਂ ਪਾ ਦਿੱਤੀ ਹੈ, ਕਿਉਂਕਿ ਠੰਡੀ ਠੰਡੀ ਸ਼ਰਦਈ ਪੀਣ ਦਾ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ ਵਾ ਅਤੇ ਬਹੁਤ ਮਜ਼ਾ ਆਉਂਦਾ ਵਾ ਠੰਡੀ ਠੰਡੀ ਸ਼ਰਦਈ ਪੀਣ ਦਾ। ਅਤੇ ਟਾਈਮ ਆਪਣਾ ਹੋ ਗਿਆ ਸੀ 7, 7:30 ਵਜੇ ਦਾ ਟਾਈਮ ਹੋ ਗਿਆ ਸੀ। ਸਬਜ਼ੀ ਆਪਣੀ ਬਣੀ ਪਈ ਸੀ, ਆਪਾਂ ਬਸ ਰੋਟੀ ਲਾਉਣੀ ਸੀ ਅਤੇ ਮਤਲਬ ਹਨੇਰਾ ਹੋ ਗਿਆ ਸੀ ਅਤੇ ਬੱਤੀ ਵੀ ਚਲੇ ਗਈ ਸੀ, ਲਾਈਟ ਵੀ ਚਲੇ ਗਈ ਸੀ। ਜਦੋਂ ਅਸੀਂ ਸ਼ਰਦਈ ਪੀ ਕੇ ਹਟੇ ਸੀ, ਲਾਈਟ ਵੀ ਚਲੇ ਗਏ ਸੀ ਅਤੇ ਸਰਦਾਰ ਜੀ ਹੋਣੀ ਲਗਾਉਂਦੇ ਸੀ, ਬੱਚੇ ਕੋਲ ਮੰਜੇ 'ਤੇ ਬੈਠੇ ਸੀ ਅਤੇ ਆਪਾਂ ਵੀ ਬੈਠੇ ਅੱਜ ਵੀਡੀਓ ਸ਼ੂਟ ਕਰ ਲਈ, ਕਿਉਂਕਿ ਕਈ ਵਾਰੀ ਨਾ ਮੇਰਾ ਨਿੱਕਾ ਦਿਓਰ ਲਗਾਉਂਦਾ, ਫਿਰ ਮੈਨੂੰ ਨਾ ਸ਼ਰਮ ਜਿਹੀ ਆਉਂਦੀ ਵੀਡੀਓ ਸ਼ੂਟ ਕਰਨ ਦੀ, ਇਸ ਕਰਕੇ ਮੈਂ ਕਦੀ ਕੀਤੀ ਨਹੀਂ ਆ। ਅਤੇ ਬਟ ਇਹ ਤਾਂ ਮੈਨੂੰ ਖੁੱਲ੍ਹੀ ਛੁੱਟੀ ਦਿੰਦੇ ਆ। ਤੇ ਇੱਥੇ ਸਿਕੰਦਰ ਦੀਆਂ ਤੇ ਇਹਨਾਂ ਦੇ ਪਾਪਾ ਦੀਆਂ ਮਸਤੀ ਚੱਲਣ ਡਈ ਸੀ ਨਾਲੋਂ ਨਾਲ। ਇਹ ਬੁੱਗੇ ਭਲਾ ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਦਾ ਰਗੜਾ ਲੱਗਾ ਹੋਇਆ ਵਾ ਤੇ ਉਹ ਨਹੀਂ ਮਿਲਣਾ ਫਿਰ ਜਿੰਨਾ ਚਿਰ, ਮਤਲਬ ਗਾੜੀਓਂ ਨਾ ਬੱਚੇ ਦੁੱਕੇ ਮਾਰਦੇ ਆ ਕਿ ਸਾਨੂੰ ਵੀ ਦਿਓ, ਸਾਨੂੰ ਵੀ ਦਿਓ। ਫਿਰ ਇਹ ਵੀ ਗੁੱਸੇ ਹੁੰਦੇ ਕਿ ਹੁਣ ਤੋਂ ਹੀ ਤੁਸੀਂ ਵਿਗੜਦੇ ਜਾਂਦੇ ਜੋ। ਤੇ ਕਈ ਵਾਰੀ ਲਾਡੀਆਂ ਸ਼ਾਡੀਆਂ ਵੀ ਕਰ ਲੈਂਦੇ ਆ ਇੱਕ ਦੂਜੇ ਨੂੰ। ਲਓ ਜੀ, ਆਪਾਂ ਬਰਫ਼ ਦਾ ਜਿਹੜਾ ਪਾਣੀ ਸੀ ਉਹ ਪਾ ਦਿੱਤਾ ਤੇ ਸਰਦਾਰ ਜੀ ਹੋਣੀ ਮੈਨੂੰ ਗੁੱਸੇ ਹੋਣ ਲੱਗ ਪਏ, ਕਹਿੰਦੇ ਤੂੰ ਪਹਿਲਾਂ ਹੀ ਪਾ ਦਿੱਤਾ ਠੰਡਾ ਪਾਣੀ, ਮੈਂ ਹਾਲੇ ਖੰਡ ਖੋਰਨੀ। ਫਿਰ ਮੈਂ ਹਟ ਗਈ। ਵੈਸੇ ਮੈਂ ਠੁੱਲਾ ਸਾਰਾ ਵਿੱਚ ਸੁੱਟਦੇ ਲੱਗੀ, ਬਟ ਇਹਨਾਂ ਨੇ ਮੈਨੂੰ ਡੱਕ ਦਿੱਤਾ। ਤੇ ਕਿਉਂਕਿ ਠੰਡੀ ਠੰਡੀ ਸ਼ਰਦਈ ਹੋਵੇ ਨਾ ਤੇ ਫਿਰ ਹੀ ਨਜ਼ਾਰਾ ਆਉਂਦਾ, ਨਹੀਂ ਤਾਂ ਤੱਤੀ ਸ਼ਰਦਈ ਪੀਣ ਨੂੰ ਨਾ ਦਿਲ ਨਹੀਂ ਕਰਦਾ। ਤੇ ਲਓ ਜੀ, ਆਪਣਾ ਸ਼ਰਦਈ ਦਾ ਜਿਹੜਾ ਰਗੜਾ ਉਹ ਵੀ ਤਿਆਰ ਹੋ ਗਿਆ। ਤੇ ਸੋ ਅੱਜ ਦੀ ਵੀਡੀਓ ਮੇਰੀ ਕਿੱਦਾਂ ਦੀ ਲੱਗੀ, ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫੁੱਲ ਵਲੌਗ ਦੇਖ ਕੇ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਵੀ ਜ਼ਰੂਰ ਕਰਿਆ ਕਰੋ। ਤੇ ਜਿਹੜੇ ਮੇਰੇ ਵੀਰ ਭੈਣ ਮੇਰੇ ਚੈਨਲ ਤੇ ਨਿਊ ਆਉਂਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਤੇ ਪਲੀਜ਼ ਫੁੱਲ ਵਾਚ ਵੀ ਜ਼ਰੂਰ ਕਰ ਲਿਆ ਕਰੋ। ਲਓ ਜੀ, ਆਪਣੀ ਜਿਹੜੀ ਬਰਫ਼ ਆ ਸ਼ਰਦਈ ਦੇ ਵਿੱਚ ਪੈ ਚੁੱਕੀ ਆ ਤੇ ਹੁਣ ਆਪਾਂ ਪੀਂਦੇ ਹਾਂ ਠੰਡੀ ਠੰਡੀ ਸ਼ਰਦਈ। ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਤੇ ਸੋ ਕਿੱਦਾਂ ਦੀ ਲੱਗੀ ਵੀਡੀਓ ਸਾਰੇ ਜਣਿਆਂ ਨੇ ਜ਼ਰੂਰ ਦੱਸਣਾ। ਤੇ ਸਿਕੰਦਰ ਗਲਾਸ ਲੈ ਕੇ ਪਹਿਲਾਂ ਹੀ ਘੇਰੇ ਘੇਰੇ ਹੋ ਗਿਆ। ਇਹਨੂੰ ਤਾਂ ਕਹਿ ਦਈਏ ਨਾ ਜਾ ਗਲਾਸ ਲੈ ਕੇ ਆ, ਉਹ ਤਾਂ ਉਸੇ ਵੇਲੇ ਚੱਕ ਕੇ ਗਲਾਸ ਲੈ ਆਉਂਦਾ ਕਿ ਹੁਣ ਨਾ ਬਸ ਪੀਣ ਨੂੰ ਚੀਜ਼ ਲੱਭ ਗਈ ਆ, ਕੋਕ ਹੋਈ, ਮੈਂਗੋ ਹੋਇਆ, ਮਤਲਬ ਫਰੂਟੀ ਵਗੈਰਾ ਹੋ ਜਾਂ ਠੰਡਾ ਹੋਇਆ, ਇਹ ਤਾਂ ਬਸ ਝੱਟ 'ਚ ਪੀ ਲੈਂਦੇ ਆ, ਗਲਾਸ ਫੜ ਲੈਂਦੇ ਆ। ਤੇ ਨਿੰਬੂ ਪਾਣੀ ਵੀ ਬਹੁਤ ਰੀਝਾਂ ਨਾਲ ਪੀਂਦੇ ਆ। ਸੋ ਬਾਏ ਬਾਏ।